ਹੈਲੋ ਜੀ, ਕੀ ਹਾਲ ਚਾਲ? ਅੱਜ ਬਣਾਉਣ ਲੱਗੇ ਹਾਂ ਕਟਹਲ ਦੀ ਸਬਜ਼ੀ। ਜਿਹੜੇ ਏਰੀਏ ਦੇ ਵਿੱਚ ਮੈਂ ਰਹਿੰਦੀ ਹਾਂ, ਉੱਥੇ ਬਹੁਤ ਜ਼ਿਆਦਾ ਮਿਲਦਾ ਅਤੇ ਨਾ ਤੁਹਾਨੂੰ ਫਰੈਸ਼ ਜਿਹੜਾ ਕਟਹਲ ਹੈਗਾ, ਉਹ ਪੀਸਿਸ ਦੇ ਵਿੱਚ ਕੱਟ ਕੇ ਵੀ ਉਹ ਦੇ ਦਿੰਦੇ ਨੇ। ਇਹਨੂੰ ਥੋੜ੍ਹਾ ਜਿਹਾ ਕੱਟਣਾ ਨਾ ਔਖਾ ਹੁੰਦਾ ਆ, ਅਤੇ ਮੈਂ ਉਹਨਾਂ ਤੋਂ ਵੱਡੇ ਵੱਡੇ ਪੀਸਿਸ ਕਟਾ ਕੇ ਲਿਆਈ ਸੀ, ਲੇਕਿਨ ਉਹ ਬਹੁਤ ਜ਼ਿਆਦਾ ਵੱਡੇ ਸੀ, ਇਸ ਕਰਕੇ ਘਰ ਆ ਕੇ ਮੈਂ ਉਹਨੂੰ ਥੋੜ੍ਹਾ ਥੋੜ੍ਹਾ ਛੋਟਾ ਕਰ ਲਿਆ। ਅਤੇ ਜੀ ਇਹ ਨਾ ਆਪਾਂ ਫਰਾਈ ਕਰਕੇ ਬਣਾਵਾਂਗੇ। ਵੈਸੇ ਕਈ ਲੋਕ ਇਹਨੂੰ ਬੋਇਲ ਕਰਕੇ ਵੀ ਬਣਾਉਂਦੇ ਆ। ਫਰਾਈ ਪੈਨ 'ਚ ਥੋੜ੍ਹਾ ਜਿਹਾ ਅੱਧਾ ਤੋਂ ਇੱਕ ਚਮਚ ਤੇਲ ਲੈ ਕੇ ਤੁਸੀਂ ਸਾਰੇ ਕਟਹਲ ਦੇ ਪੀਸਿਸ ਨੂੰ ਉਹਦੇ ਵਿੱਚ ਪਾ ਲੈਣਾ, ਥੋੜ੍ਹਾ ਜਿਹਾ ਤੁਸੀਂ ਨਮਕ ਪਾ ਕੇ ਰੱਖ ਦੇਣਾ ਅਤੇ ਸਾਈਡ ਬਾਏ ਸਾਈਡ ਨਾ ਤੁਸੀਂ ਪਿਆਜ਼, ਲਸਣ, ਹਰੀ ਮਿਰਚ, ਟਮਾਟਰ ਇਹਨੂੰ ਕੱਟ ਲੈਣਾ। ਮੈਂ ਲਸਣ, ਅਦਰਕ ਅਤੇ ਹਰੀ ਮਿਰਚ ਨੂੰ ਕੁੱਟ ਲਿਆ ਸੀਗਾ। ਅਤੇ ਦੇਖੋ ਜੀ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਤੁਸੀਂ ਹਿਲਾਉਂਦੇ ਰਹਿਣਾ। ਇਹ ਨਾ ਜਦੋਂ ਹਾਫ ਕੁੱਕ ਹੋ ਜਾਏਗਾ, ਉਦੋਂ ਤੱਕ ਆਪਾਂ ਇਹਨੂੰ ਪਕਾਉਣਾ ਹੈ। ਜਦੋਂ ਇਹ ਹਾਫ ਕੁੱਕ ਹੋ ਗਿਆ, ਉਦੋਂ ਆਪਾਂ ਇਹਨੂੰ ਉਤਾਰ ਲੈਣਾ ਅਤੇ ਦੂਸਰੇ ਪਾਸੇ ਆਪਾਂ ਕੜਾਹੀ ਦੇ ਵਿੱਚ ਤੜਕਾ ਭੁੰਨਾਂਗੇ ਇਹਦਾ। ਇਹਨੂੰ ਨਾ ਜੀ ਵੈਜੀਟੇਰੀਅਨਸ ਦਾ ਮੀਟ ਵੀ ਕਹਿੰਦੇ ਹੈਗੇ, ਕਿਉਂਕਿ ਇਹਦਾ ਥੋੜ੍ਹਾ ਫਲੈਸ਼ੀ ਫਲੈਸ਼ੀ ਜਿਹੀ ਸਬਜ਼ੀ ਬਣਦੀ ਹੈਗੀ ਹੈ। ਅਤੇ ਤੜਕਾ ਆਪਾਂ ਬਣਾ ਲੈਣਾ ਜੀ, ਜੀਰਾ ਅਤੇ ਪਾ ਕੇ, ਤੇਜ਼ ਪੱਤਾ ਪਾ ਕੇ, ਨਾਲ ਪਿਆਜ਼, ਟਮਾਟਰ ਪਾ ਕੇ, ਲਸਣ, ਅਦਰਕ, ਹਰੀ ਮਿਰਚ ਦੀ ਪੇਸਟ ਪਾ ਕੇ। ਸਿੰਪਲ ਜਿਹੇ ਮਸਾਲੇ ਪੈਣਗੇ ਇਹਦੇ ਵਿੱਚ। ਤੁਸੀਂ ਕਲਰ ਦੇ ਲਈ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਹੈਗੇ ਜੀ, ਦੇਗੀ ਮਿਰਚ ਵੀ ਪਾ ਸਕਦੇ ਜੇ, ਅਤੇ ਨਾਲ ਕਸੂਰੀ ਮੇਥੀ ਅਤੇ ਗਰਮ ਮਸਾਲਾ ਪਾਉਣਾ, ਨਮਕ, ਹਲਦੀ ਦੇ ਨਾਲ। ਅਤੇ ਜੀ ਫਟਾਫਟ ਇੱਕ ਵਧੀਆ ਜਿਹਾ ਮਸਾਲਾ ਬਣਾ ਲੈਣਾ। ਅੱਛਾ, ਇਹਦਾ ਜਿਹੜਾ ਸਬਜ਼ੀ ਦਾ ਜਿਹੜਾ ਮੇਨ ਮੁੱਦਾ ਹੈ ਨਾ, ਉਹ ਮਸਾਲੇ ਦੇ ਉੱਤੇ ਟਿਕਿਆ। ਜਿਵੇਂ ਆਪਾਂ ਨੋਨਵੇਜ ਨੂੰ ਮਸਾਲਾ ਵਧੀਆ ਭੁੰਨਦੇ ਹਾਂ, ਇਸੇ ਤਰੀਕੇ ਨਾਲ ਆਪਾਂ ਵਧੀਆ ਜਿਹਾ ਮਸਾਲਾ ਭੁੰਨਣਾ। ਵਿੱਚ ਮੈਂ ਥੋੜ੍ਹੇ ਦੋ ਪਿਆਜ਼ ਦੋ ਪਿਆਜ਼ ਜਿਹੜੇ ਲੰਬੇ ਲੰਬੇ ਕੱਟ ਕੇ ਵੀ ਪਾਏ ਸੀਗੇ, ਕਿਉਂਕਿ ਮੈਂ ਚਾਹੁੰਦੀ ਸੀ ਕਿ ਥੋੜ੍ਹਾ ਜਿਹਾ ਹੋਰ ਟੈਕਸਚਰ ਵਧੀਆ ਹੋ ਜਾਵੇ ਮਸਾਲੇ ਦਾ। ਅਤੇ ਉਸ ਤੋਂ ਬਾਅਦ ਜੀ ਤੁਸੀਂ ਉਹਦੇ ਵਿੱਚ ਹਾਫ ਕੁੱਕਡ ਕਟਹਲ ਨੂੰ ਪਾ ਕੇ ਅਤੇ ਤੁਸੀਂ ਉਹਨੂੰ ਢੱਕ ਕੇ ਪਕਾਉਣਾ ਜਦੋਂ ਤੱਕ ਉਹ ਆਇਲ ਨਾ ਛੱਡ ਜਾਏ। ਅਤੇ ਤੁਸੀਂ ਇਹਨੂੰ ਸਰਵ ਕਰ ਸਕਦੇ ਜੇ ਪਰਾਂਠੇ ਦੇ ਨਾਲ, ਰੋਟੀ ਦੇ ਨਾਲ। ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈ, ਇੱਕ ਵਾਰ ਜ਼ਰੂਰ ਟਰਾਈ ਕਰ।